ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸ਼੍ਰੀ ਆਨੰਦਪੁਰ ਸਾਹਿਬ ਵਿੱਚ ਪੁਲਿਸ ਨੇ ਦੇਰ ਰਾਤ ਆਪਰੇਸ਼ਨ ਸਤਰਕ ਲਈ ਵੱਡੀ ਕਾਰਵਾਈ ਕੀਤੀ। ਆਪਰੇਸ਼ਨ ਸਤਰਕ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਸ਼੍ਰੀ ਆਨੰਦਪੁਰ ਸਾਹਿਬ, ਨੰਗਲ, ਕੀਰਤਪੁਰ ਸਾਹਿਬ ਵਿੱਚ ਦੇਰ ਰਾਤ ਵੱਡੀ ਕਾਰਵਾਈ ਕਰਦਿਆਂ ਵੱਖ-ਵੱਖ ਥਾਵਾਂ ਤੇ ਕੜੀ ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਇਲਾਕੇ ਵਿੱਚ ਆਉਣ ਜਾਣ ਵਾਲੇ ਸਾਰੇ ਵਾਹਨਾਂ ਦੀ ਸਖਤੀ ਨਾਲ ਜਾਂਚ ਕੀਤੀ ਗਈ। ਸ਼ੱਕੀ ਗਤੀਵਿਧੀਆਂ ਤੇ ਨਜ਼ਰ ਰੱਖਦਿਆਂ ਪੁਲਿਸ ਨੇ ਵੱਡੀ ਗਿਣਤੀ ਵਿੱਚ ਨਾਕੇ ਲਗਾ ਕੇ ਹਰ ਵਾਹਨ ਦੀ ਤਲਾਸ਼ੀ ਲੈਣ ਦੀ ਕਾਰਵਾਈ ਨੂੰ ਅੰਜਾਮ ਦਿੱਤਾ। ਇਹ ਮੁਹਿੰਮ ਸੂਬੇ ਭਰ ਵਿੱਚ ਚੱਲ ਰਹੀ ਹੈ, ਜਿਸ ਦਾ ਉਦੇਸ਼ ਕਾਨੂੰਨ ਵਿਵਸਥਾ ਨੂੰ ਯਕੀਨੀ ਬਣਾਉਣਾ ਤੇ ਅਪਰਾਧੀਆਂ ਵਿਰੁੱਧ ਸਖਤ ਕਾਰਵਾਈ ਕਰਨਾ ਹੈ। ਨਾਕਾਬੰਦੀ ਦੌਰਾਨ ਐਸਐਸਪੀ ਰੂਪਨਗਰ ਗੁਰਨੀਤ ਸਿੰਘ ਖੁਰਾਣਾ, ਡੀਐਸਪੀ ਸ਼੍ਰੀ ਆਨੰਦਪੁਰ ਸਾਹਿਬ ਅਜੇ ਸਿੰਘ ਅਤੇ ਐਸਪੀ ਚੰਦ ਸਿੰਘ ਖੁਦ ਮੌਕੇ ਤੇ ਹਾਜ਼ਰ ਰਹੇ ਅਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ।
ਇਹ ਜਿਹੜੀਆਂ ਨਾਕਾਬੰਦੀਆਂ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਹੀ ਸਾਡੇ ਸੀਨੀਅਰ ਅਫਸਰਾਂ ਦੀ ਡਿਊਟੀਆਂ ਲੱਗੀਆਂ ਹੋਈਆਂ, ਉਹਦੇ ਤਹਿਤ ਹੀ ਅੱਜ ਅਸੀਂ ਸਾਡੇ ਐਸਐਸਪੀ ਸਾਹਿਬ ਰੂਪਨਗਰ ਦੀ ਦਿਸ਼ਾ ਨਿਰਦੇਸ਼ ਤੇ ਡਾਇਰੈਕਸ਼ਨ ਤੇ ਅਸੀਂ ਸਾਰੇ ਨਾਕਾਬੰਦੀਆਂ ਹੋਈਆਂ। ਰਾਤ ਦੇ ਵਿੱਚ ਇੱਕ ਲਾਅ ਐਂਡ ਆਰਡਰ ਡਿਊਟੀਆਂ ਜਾਂ ਮਾੜੇ ਅਨਸਰਾਂ ਨੂੰ ਚੈਕਿੰਗ ਵਾਸਤੇ, ਤੇ ਇਸ ਤਰੀਕੇ ਨਾਲ ਸਾਰੀ ਸਾਡੀਆਂ ਨਾਕਾਬੰਦੀਆਂ ਹੋਈਆਂ। ਅਸੀਂ ਵਹੀਕਲ ਚੈੱਕ ਕਰ ਰਹੇ ਹਾਂ, ਜੇ ਕਿਸੇ ਕਿਸਮ ਦੀ ਕੋਈ ਅਨਲੀਗਲ ਜੋ ਕੋਈ ਮਟੀਰੀਅਲ ਹੈ ਜਾਂ ਕੋਈ ਪਰਸਨ ਨੇ ਤੇ ਮਾੜੇ ਅਨਸਰ ਘੁੰਮ ਰਹੇ ਨੇ, ਉਹਨੂੰ ਸਾਰੇ ਚੈਕਿੰਗ ਕਰ ਰਹੇ ਹਾਂ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ 'ਚ ਚੱਲ ਰਿਹਾ ਜੀ, ਤੇ ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਕੋਈ ਧੰਦਾ ਕਰਦੇ ਆ, ਉਹ ਇੱਥੇ ਆਪਦਾ ਸਾਰਾ ਧੰਦਾ ਛੱਡ ਦੇਣ ਤੇ ਜਿਹੜੇ ਕੋਈ ਨਸ਼ਾ ਦੇ ਆਦੀ ਨੇ ਖਾਣ ਦੇ, ਉਹਨਾਂ ਨੂੰ ਵੀ ਸਾਡੀ ਅਪੀਲ ਹੈ, ਉਹ ਵੀ ਆਪਦੇ ਡੀ ਐਡੀਕਸ਼ਨ ਸੈਂਟਰਾਂ ਵਿੱਚ ਆ ਕੇ ਆਪਦਾ ਇਲਾਜ ਕਰਾ ਲੈਣ। ਪੰਜਾਬ ਗੌਰਮੈਂਟ ਨੇ ਬਹੁਤ ਵੱਡੇ ਲੈਵਲ ਤੇ ਸ਼ੁਰੂ ਕੀਤਾ ਹੋਇਆ, ਉਹ ਵੀ ਸਾਰਾ ਆਪਦਾ ਅਜੇ ਇਸ ਕੰਮ ਤੋਂ ਬਚਣ ਤੇ ਆਪਦਾ ਇਲਾਜ ਕਰਾਉਣ। ਜਿਹੜੇ ਇੱਥੇ ਮਾੜਾ ਕੰਮ ਕਰਦੇ ਆ, ਉਹਨਾਂ ਨੂੰ ਸਾਡੀ ਇਹੀ ਚੇਤਾਵਨੀ ਆ ਵੀ ਇਹ ਕੰਮ ਬੰਦ ਕਰ ਦੇਣ ਜਾਂ ਇੱਥੋਂ ਦੌੜ ਜਾਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਵੇਗਾ।
ਹਾਂਜੀ, ਅੱਜ ਹੀ ਸਾਡਾ ਆਪਰੇਸ਼ਨ ਸਤਰਕ ਚੱਲ ਰਿਹਾ ਹੈਗਾ ਸਾਰੇ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ, ਤੇ ਅਸੀਂ ਅੱਜ ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਸਾਡੇ ਨਾਕੇ ਹੈਗੇ, ਨਾਕਾਬੰਦੀ ਪ੍ਰੋਪਰ ਹੈਗੀ ਤੇ ਅਨੰਦਪੁਰ ਸਾਹਿਬ 'ਚ ਵੀ ਨਾਕੇ ਲੱਗੇ ਹੋਏ ਆ, ਕੀਰਤਪੁਰ ਸਾਹਿਬ 'ਚ ਵੀ ਨਾਕੇ ਲੱਗੇ ਹੋਏ ਆ ਤੇ ਅੱਜ ਰਾਤ ਨੂੰ ਅਸੀਂ ਪ੍ਰੋਪਰ ਡੋਮੀਨੇਟ ਕਰ ਰਹੇ ਹਾਂ।
ਤੇ ਕਿਸ ਕਾਰਨਾਂ ਕਰਕੇ ਜਿਹੜੇ ਨਾਕੇ ਲਗਾਏ ਗਏ ਜੀ?
ਇਹ ਸਾਰੇ ਮਾੜੇ ਅਨਸਰਾਂ ਦੇ ਉੱਤੇ ਠੱਲ ਪਾਉਣ ਲਈ ਜੀ, ਤੇ ਹੋਰ ਵੀ ਜਿਹੜੀ ਹੈ ਕਿਸੇ ਤਰ੍ਹਾਂ ਦਾ ਕੋਈ ਮਾੜਾ ਅਨਸਰ ਹੁੰਦਾ, ਖਾਸ ਕਰਕੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਕਿਉਂਕਿ ਰਾਤ ਨੂੰ ਇਹੋ ਜਿਹੇ ਅਨਸਰ ਜ਼ਿਆਦਾ ਬਾਹਰ ਨਿਕਲਦੇ ਹੈਗੇ ਆ ਜਾਂ ਕੁਝ ਵੀ ਟਰਾਂਸਪੋਰਟ ਮਤਲਬ ਕਰ ਸਕਦੇ ਹੈਗੇ ਆ, ਤੇ ਇਹਨਾਂ ਨੂੰ ਠੱਲ ਪਾਉਣ ਲਈ ਇਹ ਕਰ ਰਹੇ ਹਾਂ ਜੀ।
ਅੱਜ ਆਪਰੇਸ਼ਨ ਸਤਰਕ ਦੇ ਤਹਿਤ ਪੂਰੇ ਪੰਜਾਬ ਵਿੱਚ ਜਿਹੜਾ ਹੈਗਾ ਆਪਾਂ ਨਾਕਾਬੰਦੀ ਕੀਤੀ ਹੈਗੀ ਹੈ।
ਰੋਪੜ ਜ਼ਿਲ੍ਹੇ ਵਿੱਚ ਵੀ 14 ਥਾਵਾਂ ਤੇ ਆਪਾਂ ਨਾਕੇ ਲਾਏ ਹੋਏ ਨੇ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੇ ਐਸਐਚਓ ਸਾਹਿਬਾਨ, ਜੀਓ ਸਾਹਿਬਾਨ ਨਾਲ ਹੋ ਕਰਕੇ ਚੈਕਿੰਗ ਕਰਾ ਰਹੇ ਹੈਗੇ ਨੇ। ਸਾਡਾ ਮੇਨ ਮਕਸਦ ਹੈਗਾ ਕਿ ਜਿਹੜੇ ਵੀ ਮਾੜੇ ਅਨਸਰ ਹੈਗੇ, ਉਹਨਾਂ ਨੂੰ ਚੈਕਿੰਗ ਕੀਤੀ ਜਾਵੇ ਔਰ ਕਿਸੇ ਵੀ ਤਰੀਕੇ ਦਾ ਜਿਹੜਾ ਅਸਮਾਜਿਕ ਤੱਤਵ ਹੈਗਾ, ਉਹਦੀ ਮੂਵਮੈਂਟ ਨੂੰ ਚੈੱਕ ਕੀਤਾ ਜਾਵੇ। ਇਹਦੇ 'ਚ ਆਪਾਂ ਇੰਟਰ ਡਿਸਟ੍ਰਿਕਟ ਪੁਆਇੰਟ ਵੀ ਕੁਝ ਸੀਲ ਕੀਤੇ ਹੈਗੇ ਨੇ, ਕੁਝ ਇੰਟਰ ਸਟੇਟ ਪੁਆਇੰਟ ਵੀ ਸੀਲ ਕੀਤੇ ਹੈਗੇ ਨੇ। ਇਸ ਵੇਲੇ ਆਪਾਂ ਅਗਮਪੁਰ ਚੌਂਕ ਤੇ ਖੜੇ ਹੋਏ ਹਾਂ ਔਰ ਲਗਾਤਾਰ ਚੈਕਿੰਗ ਚੱਲ ਰਹੀ ਹੈ। ਹੁਣ ਤੱਕ ਕੁਝ ਰਿਕਵਰੀਆਂ ਸਾਡੀਆਂ ਹੋਈਆਂ ਨੇ ਤੇ ਅੱਗੇ ਵੀ ਆਪਾਂ ਜਿਹੜਾ ਹੈਗਾ ਆਸ ਕਰਦੇ ਹਾਂ ਕਿ ਸਾਡੀ ਚੰਗੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਰਹੂਗੀ।